ਨੇ ਵੋਟ ਸਾਡੀ ਭਗਵੰਤ ਮਾਨ ਨੂੰ ਜਾਊ ਸਿੱਧੀ, ਝਾੜੂ ਵਾਲੇ ਜਿੱਤਣਗੇ।
ਕਿਉਂ ਜੀ?
ਕਿਉਂ? ਇਹ- ਇਹਨਾਂ ਨੇ ਕੰਮ ਕਰੇ ਨਾ।
ਹੂੰ।
ਲੁੱਟਿਆ ਤਾਂ ਇਹਨਾਂ ਨੇ ਸਾਰਾ ਪੰਜਾਬ ਬਾਦਲ ਕਿਆਂ ਨੇ।
ਬਿਜਲੀ ਮਾਫ ਕਰਤੀ।
ਆਮ ਪਾਰਟੀ ਵੋਟ ਸਾਰੀ।
ਸਾਰੀ।
ਕੰਮ ਬਹੁਤ ਕਰਿਆ ਜੀ ਇਹਨਾਂ ਨੇ, ਮੁੰਡੇ ਨੌਕਰੀਆਂ ਤੇ ਰੱਖੇ ਨੇ ਜੀ।
ਅਕਾਲੀ ਦਲ ਉਹਨਾਂ ਨੂੰ ਕੀ ਕਹਿਣਾ, ਥੋੜੀ ਵਾਲੀ ਪੈ ਜੇ ਪਰ।
ਬਿੱਲ ਮਾਫ ਕਰਤੇ ਗਰੀਬ ਗੁਰਬੇ ਦੇ ਸਭ।
ਪੰਜ ਹਜ਼ਾਰ ਸਾਨੂੰ ਲਾਈਟ ਦਾ ਆ ਜਾਂਦਾ ਸੀ।
ਲੋਕ ਸਭਾ ਚੋਣਾਂ ਨੇ, ਲੋਕਾਂ ਤੋਂ ਜਾਣਦੇ ਆ ਲੋਕਾਂ ਦੀ ਰਾਏ। ਮਾਨਸਾ ਦੇ ਪਿੰਡ ਭੁਪਾਲ ਖੁਰਦ ਪਹੁੰਚੇ ਆ ਤੇ ਲੋ- ਜਿੰਨੇ ਵੀ ਇੱਥੇ ਬਜ਼ੁਰਗ ਬੈਠੇ ਨੇ ਉਹਨਾਂ ਤੋਂ ਜਾਣਦੇ ਆ ਵੀ ਕਿਹੜੀ ਪਾਰਟੀ ਦਾ ਕੰਮ ਸਹੀ ਲੱਗਿਆ ਤੇ ਕਿਹਨੇ ਪੰਜਾਬ ਦੇ ਭਲੇ ਦੀ ਗੱਲ ਕੀਤੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਭਰਪੂਰ ਸਿੰਘ ਜੀ।
ਭਰਪੂਰ ਜੀ, ਕੀ ਲੱਗਦਾ ਫਿਰ ਇਸ ਵਾਰ?
ਐਤਕੀ ਵਾਰ ਜੀ ਐਂ ਲੱਗਦਾ ਵੀ ਝਾੜੂ ਵਾਲੇ ਜਿੱਤਣਗੇ।
ਕਿਉਂ ਜੀ?
ਕਿਉਂ? ਇਹ- ਇਹਨਾਂ ਨੇ ਕੰਮ ਕਰੇ ਨਾ।
ਹੂੰ, ਕੀ ਕੰਮ ਕਰਤਾ?
ਕੰਮ ਜੀ ਆ ਦੇਖ, ਬਿਜਲੀ ਮਾਫ ਕਰਤੀ ਤੇ ਜੇ ਕੋਈ ਮਾੜਾ ਮੋਟਾ ਹੋਰ ਹੈ ਉਹ ਕਰੀ ਜਾਂਦੇ ਨੇ।
ਹੂੰ।
ਸਾਨੂੰ ਤਾਂ ਇੰਨਾ ਹੀ ਬਥੇਰਾ ਜਿਹੜੇ ਇੱਕ ਇੰਨੇ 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 ਪੰਜ ਪੰਜ ਹਜ਼ਾਰ ਸਾਨੂੰ ਲਾਈਟ ਦਾ ਆ ਜਾਂਦਾ ਸੀ
ਹੂੰ।
ਤੇ ਮੋਟਰਾਂ ਦੇ ਬਿੱਲ ਮਾਫ ਕਰਤੇ।
ਅੱਛਾ।
ਹਾਂ, ਲਾਈਟ ਫ੍ਰੀ ਹੈ ਜੀ।
ਅੱਛਾ, ਪਹਿਲਾਂ ਕਿਸੇ ਸਰਕਾਰ ਨੇ ਦਿੱਤਾ ਨਹੀਂ ਸੀ ਕਦੇ ਕੁਝ?
ਨਾ ਜੀ, ਪਹਿਲਾਂ ਤਾਂ ਸਾਨੂੰ ਆ ਕੇ ਇੱਥੇ ਆ ਜਾਂਦੇ ਤੇ ਐਂ ਕਰ ਦਿਆਂਗੇ ਅਸੀਂ, ਬਾਹ ਕਰ ਦਿਆਂਗੇ, ਆ ਕੇ ਸਾਡੀ ਪੰਜ ਸਾਲ ਬਾਅਦ ਢੂਹੀ ਨਹੀਂ ਮਾਰੀ ਲੈ ਕੇ ਵੋਟਾਂ।
ਅੱਛਾ।
ਹਾਂ।
ਤੇ ਅ, ਜਾਣਦੇ ਹੋ ਆਮ ਆਦਮੀ ਵਾਲੇ ਨੂੰ ਤੁਸੀਂ?
ਹਾਂ ਜੀ।
ਕੌਣ ਹੈ?
ਆਪਣਾ ਭਗਵੰਤ ਮਾਨ।
ਅੱਛਾ, ਇੱਥੋਂ ਜਿਹੜਾ ਉਮੀਦਵਾਰ ਖੁੱਡੀਆਂ?
ਉਹ ਉਹ- ਉਹਨੂੰ ਨਹੀਂ ਮੈਂ ਜਾਣਦਾ, ਮੈਂ ਕਹਿੰਦੇ ਖੁੱਡੀਆਂ ਨੂੰ ਨਹੀਂ ਜਾਣਦਾ, ਭਗਵੰਤ ਮਾਨ ਨੂੰ ਜਾਣਦਾ।
ਅੱਛਾ, ਉਹਦੇ ਮੂੰਹ ਨੂੰ ਵੋਟ ਪੈ ਜੂ?
ਹਾਂ, ਉਹਦੇ ਉਹਦੇ ਮੂੰਹ ਨੂੰ ਪਾਵਾਂਗੇ।
ਪਾ ਦੋਗੇ?
ਹਾਂ, ਪਾਵਾਂਗੇ, ਜਮਾ ਡਟ ਕੇ ਪਾਵਾਂਗੇ।
ਅੱਛਾ, ਲੱਗਦਾ ਵੀ ਲੋ- ਅ, ਜਿਹੜੇ ਅਕਾਲੀ ਦਲ ਵਾਲੇ ਤਾਂ ਕਹਿੰਦੇ ਵੀ ਪੰਜਾਬ ਤਾਂ ਲੁੱਟਿਆ ਭਗਵੰਤ ਮਾਨ ਨੇ, ਤੁਸੀਂ ਕਹਿੰਦੇ ਵੀ ਭਲੇ ਦੀ ਗੱਲ ਕਰਤੀ।
ਇਹ ਇਹ ਜੀ ਪਾਰਟੀਆਂ ਨਿੰਦੀਆਂ ਹੁੰਦੀਆਂ।
ਹੂੰ।
ਇਹ ਦੂਜੇ ਨੂੰ ਦੂਜਾ ਪਾਰਟੀ ਨਿੰਦੀ ਹੈ ਵੀ ਮੈਨੂੰ ਵੋਟ ਪਈ ਜੇ ਇਹਨੂੰ ਨਿੰਦਾ ਮੈਂ। ਜੇ ਹੁਣ ਮੈਂ ਇੱਕ ਮਿਸਾਲ ਹੈ ਜੀ, ਭਗਵੰਤ ਮਾਨ ਨੂੰ ਨਿੰਦਾ ਇੱਕ ਮਿਸਾਲ ਹੈ, ਫਿਰ ਦੂਏ ਆਖਣਗੇ ਭਾਈ ਇਹ ਤਾਂ ਸਾਡੇ ਬੰਨੀ ਹੈ।
ਹੂੰ।
ਯਾਨੀ ਵੋਟ ਸਾਡੀ ਭਗਵੰਤ ਮਾਨ ਨੂੰ ਜਾਊ ਸਿੱਧੀ।
ਅੱਛਾ।
ਹਾਂ ਜੀ।
ਠੀਕ ਹੈ। ਕੀ ਨਾਮ ਹੈ ਬਾਈ ਜੀ?
ਰਵੀਰ ਸਿੰਘ ਜੀ।
ਰਮੇਸ਼ ਜੀ, ਕੀ ਲੱਗਦਾ ਫਿਰ ਇਸ ਵਾਰ ਮਾਹੌਲ?
ਠੀਕ ਹੈ ਜੀ, ਵਧੀਆ।
ਕਿਹਦਾ ਮਾਹੌਲ ਵੱਧ ਲੱਗ ਰਿਹਾ ਹੈ? ਹੈ ਜੀ?
ਠੀਕ ਹੈ।
ਕਿਹੜੀ ਪਾਰਟੀ ਦੇ ਕੰਮ ਸਹੀ ਲੱਗੇ ਹੁਣ ਤੱਕ?
ਨਹੀਂ, ਠੀਕ ਹੈ ਜੀ ਸਾਰੇ।
ਹੈ ਜੀ?
ਵਧੀਆ, ਠੀਕ ਹੈ। ਜਿਹੜਾ ਹੁਣ ਆਪਣਾ ਭਗਵੰਤ ਮਾਨ ਕੰਮ ਕਰੀ ਜਾਂਦਾ।
ਅੱਛਾ।
ਬਸ ਠੀਕ ਹੈ। ਨਹੀਂ
ਪਹਿਲਾਂ ਹੋਏ ਸੀ ਕਦੇ ਕੰਮ ਇਹੋ ਜਿਹੇ?
ਉਹ ਜੀ ਹੋਈ ਜਾਂਦੇ, ਮਾੜੇ ਮੋਟੇ ਹੁੰਦੇ ਸੀ।
ਹੂੰ।
ਨਹੀਂ ਪੂਰੇ ਨਹੀਂ ਸੀ ਹੁੰਦੇ।
ਅੱਛਾ।
ਠੀਕ ਹੈ, ਹੁਣ ਵਧੀਆ।
ਅੱਛਾ, ਅ, ਬਾਈ ਜੀ ਕੀ ਨਾਮ ਹੈ? ਕੀ ਨਾਮ ਹੈ ਜੀ?
ਬਲਵੰਤ ਸਿੰਘ ਜੀ।
ਬਲਵੰਤ ਜੀ, ਕੀ ਲੱਗਦਾ ਮਾਹੌਲ ਫਿਰ?
ਮਾਹੌਲ ਲੋਟ ਲੱਗਦਾ ਜੀ।
ਕਿਹਦੇ ਵੱਲ ਹੋ ਰਿਹਾ ਹੈ?
ਜਿੱਧਰ ਝੰਡੀਆਂ ਲੌਂਕੀ ਜਾਂਦੀਆਂ ਉਧਰ ਹੀ ਆ ਜੀ।
ਹਾਂ, ਕਿਹੜੀਆਂ ਝੰਡੀਆਂ ਲਮਕਦੀਆਂ?
ਆਹ ਦੇਖੋ ਜੀ, ਝਾੜੂ ਵਾਲੇ ਕੰਮ ਬਹੁਤ ਕਰਿਆ ਜੀ ਇਹਨਾਂ ਨੇ, ਮੁੰਡੇ ਨੌਕਰੀਆਂ ਤੇ ਰੱਖੇ ਨੇ ਜੀ।
ਹੂੰ। ਹੂੰ।
ਬਹੁਤ ਵਧੀਆ ਕੰਮ ਕਰੀ ਜਾਂਦੇ ਨੇ।
ਅੱਛਾ।
ਹਾਂਜੀ।
ਇਹੋ ਜਿਹਾ ਕੀ ਘੋਲ ਕੇ ਪਿਆ ਵੀ ਭਗਵੰਤ ਮਾਨ ਭਗਵੰਤ ਮਾਨ ਕਰ ਰੱਖੀ ਹੈ?
ਭਗਵੰਤ ਮਾਨ ਨੇ ਜੇ ਕੰਮ ਕਰਿਆ ਫੇਰ ਹੀ ਆ ਜੀ।
ਹੂੰ।
ਨਹੀਂ ਦੂਜਾ ਸਾਰੀ ਫਿਰ ਸਾ- ਸਾਰੀ ਪਾਰਟੀਆਂ ਉਧਰ ਨੇ ਜੀ।
ਹੂੰ।
ਹੁਣ ਤੁਸੀਂ ਦੇਖ ਲਓ ਵੀ ਕਿੱਥੇ, ਹਜੇ ਤਾਂ ਸਾਲ ਹੀ ਹੋਇਆ ਜੀ।
ਹੂੰ।
ਦੁਨੀ ਦਿਨ ਰਾਤ ਦਾ ਫਰਕ ਪੈ ਗਿਆ।
ਹਜ਼ਾਰ ਰੁਪਇਆ ਤਾਂ ਦਿੱਤਾ ਨਹੀਂਗਾ ਬੁੜੀਆਂ ਤੇ।
ਹਜੇ ਆ ਜੀ ਟਿਕਟ ਮਾਫ ਕਰਤੀ, ਫਰੀ ਕਰਤਾ, ਹੁਣ ਉਸੇ ਚ ਹੀ ਹਜ਼ਾਰ ਆ ਗਿਆ ਨਾ। ਜਦੋਂ ਤੁਸੀਂ ਲਾ ਲਓ ਜੀ ਫਰੀ ਤੁਰੀਆਂ ਫਿਰਦੀਆਂ, ਉਹ ਇਹਦੇ ਵਿੱਚ ਹੀ ਆ ਗਿਆ ਜੀ। ਹੁਣ ਜਦੋਂ ਉਧਰ ਮਾਫ ਉਧਰੋਂ ਚਾਲੂ ਹੋ ਜੂ, ਉਧਰ ਦੂਜੇ ਲੋਟ ਚੱ- ਕੰਮ ਚੱਲ ਪਊ ਜੀ। ਹਾਂ, ਮਾਫੀ ਨਾ ਜੀ, ਆਪਾਂ ਤਾਂ ਮਿਲੇ ਨਹੀਂ।
ਨੂੰ ਮਿਲੇ ਹੋ ਤੁਸੀਂ?
ਹਾਂ, ਹੁਣ ਆਊਗਾ ਜੀ, ਤੜਕੇ ਮਿਲਾਂਗੇ ਇਹਨੂੰ। ਹਾਂਜੀ।
ਅੱਛਾ ਬਾਈ ਜੀ, ਕੀ ਨਾਮ ਹੈ?
ਮੇਜਰ ਸਿੰਘ ਜੀ।
ਕੀ ਮਾਹੌਲ ਹੈ ਫਿਰ ਪਿੰਡ ਦਾ?
ਮਾਹੌਲ ਜੀ ਸਾਡਾ ਬਹੁਤ ਵਧੀਆ, ਆਮ ਆਮ ਪਾਰਟੀ ਨੂੰ ਵੋਟ ਸਾਰੀ ਜਾਊਗੀ ਜੀ।
ਸਾਰੀ?
ਹਾਂ।
ਹੋਰ ਕੋਈ ਪਾਰਟੀ
ਨਾ, ਨਹੀਂ, ਸਾਡੇ ਬਈ ਵੀ ਕਾਂਗਰਸ ਨੂੰ ਪੈ ਜਾਣ, ਥੋੜੀਆਂ ਘਣੀਆਂ ਪੈ ਜਾਣ। ਇਹ ਤਸਵਿੰਦਰ ਵੀਰ ਤੇ ਆਮ ਪਾਰਟੀ 'ਚ ਵਗ ਗਿਆ ਤੇ ਆ ਤੁਸੀਂ ਦੇਖ ਹੀ ਲਓ।
ਅੱਛਾ, ਸਾਰਾ ਪਿੰਡ ਹੀ ਜਸਪਿੰਦਰ ਨਾਲ?
ਹਾਂ, ਸਾਰਾ ਤਸਵਿੰਦਰ ਨੇ ਜੀ। ਕੱਲ ਨੂੰ ਦੇਖ ਲਿਓ ਤੁਸੀਂ ਆ ਕੇ ਉਰੇ ਆ ਜਿਓ ਕੱਲ ਨੂੰ।
ਅੱਛਾ।
ਕੱਲ ਨੂੰ ਕੀ ਕੁਛ ਹੋਊਗਾ, ਘੱਟੋ ਤੋਂ ਘੱਟ ਪੰਜ ਹਜ਼ਾਰ ਬੰਦਾ ਨਾ ਹੋਣਾ ਹੀ ਹੋਣਾ, ਹੋਊਗਾ ਵੱਧ।
ਅੱਛਾ, ਜਸਪਿੰਦਰ ਕਰਕੇ ਹੀ ਵੋਟ ਪਾ ਦੋਗੇ?
ਹਾਂ ਜੀ, ਹਾਂ ਜੀ, ਤਸਵਿੰਦਰ ਕਰਕੇ, ਭਗਵੰਤ ਮਾਨ ਕਰਕੇ ਵੋਟ ਪੈਂਦੀ ਆ।
ਅੱਛਾ।
ਖੁੱਡੀਆਂ ਨੂੰ ਵੀ ਵੋਟ ਪਊਗੀ।
ਅੱਛਾ।
ਹਾਂ ਜੀ।
ਖੁੱਡੀਆਂ ਦਾ ਮਾਹੌਲ
ਬਹੁਤ ਬਹੁਤ ਵਧੀਆ ਜੀ, ਦੇਖਿਓ ਤੁਸੀਂ ਕੱਲ ਨੂੰ ਲੱਗੀ ਤੁਹਾਨੂੰ ਪਤਾ।
ਅੱਛਾ ਬਾਈ ਜੀ, ਕੀ ਨਾਮ ਹੈ?
ਆਤਮਾ ਸਿੰਘ ਜੀ।
ਕੀ ਲੱਗਦਾ ਫਿਰ ਮਾਹੌਲ?
ਠੀਕ ਹੈ ਜੀ।
ਕਿਹਦੇ ਵੱਲ ਜ਼ਿਆਦਾ ਝੁਕ?
ਇਸੇ ਪਾਸੇ ਜਾਊ ਜੀ।
ਆਮ ਆਦਮੀ ਵੱਲ?
ਹਾਂ ਜੀ।
ਅਕਾਲੀ ਦਲ ਤੇ ਕਾਂਗਰਸ ਫਿਰ?
ਕੱਲ ਉਹਨਾਂ ਨੂੰ ਕੀ ਕਹਿਣਾ, ਥੋੜੀ ਵਾਲੀ ਪੈ ਜੇ, ਪਰ ਨਾ ਇੱਧਰ ਹੀ ਜਾਊ ਕੰਮ ਤਾਂ ਵੱਧ ਜੀ।
ਹਾਂਜੀ।
ਇੱਧਰ ਹੀ ਵਧੂ ਕੰਮ ਤਾਂ।
ਅੱਛਾ, ਇੱਧਰ ਹੀ ਵਧੂਗਾ।
ਹਾਂ ਹਾਂ।
ਅੱਛਾ ਬਾਈ ਜੀ, ਕੀ ਨਾਮ ਹੈ?
ਮੁਲਖਰਾਜ ਜੀ।
ਹਾਂਜੀ।
ਮੁਲਖਰਾਜ।
ਮਲਕਰਾਜ ਜੀ, ਕੀ ਲੱਗਦਾ ਮਾਹੌਲ ਫਿਰ?
ਮਾਹੌਲ ਬਹੁਤ ਵਧੀਆ ਜੀ, ਅੱਛਾ।
ਹੂੰ।
ਆਮ ਪਾਰਟੀ ਨੂੰ ਵੋਟਾਂ ਪੈਣਗੀਆਂ ਦੋਨੇ ਪਿੰਡਾਂ ਦੇ ਸਾਡਿਆਂ।
ਅੱਛਾ।
ਹਾਂ, ਖੁਰਦ ਭੋਪਾਲ ਦੀਆਂ ਤੇ ਵੱਡੇ ਭੋਪਾਲ ਦੀਆਂ।
ਅੱਛਾ।
ਹਾਂ ਜੀ।
ਹੋਰ ਨਹੀਂ ਪਾਉਂਦੇ ਕਿਸੇ ਨੂੰ?
ਨਾ ਨਾ।
ਕੀ ਕਰਤਾ ਹੈ ਜਾ?
ਬਸ ਕਰ ਲਾਂਗੇ, ਕੰਮ ਦੇਖੇ ਨੇ।
ਹੂੰ।
ਕੰਮ ਦੇਖੇ ਨੇ ਜੀ।
ਅੱਛਾ।
ਹਾਂ, ਝਾੜੂ ਵਾਲਿਆਂ ਨੇ।
ਝਾੜੂਆਂ ਦੇ ਕੀ ਕੰਮ ਕਰਤੇ?
ਕੰਮ ਬਹੁਤ ਕਰਤੇ ਜੀ, ਕਿਸਾਨਾਂ ਦੀ ਹੋ ਕਰਤਾ, ਮੋਟਰਾਂ ਦੇ ਰਾਤ ਨੂੰ ਨਹੀਂ ਜਾਣਾ ਪਿਆ ਹੈ, ਬਾਕੀ ਜਿਹੜੇ ਬਿੱਲ ਮਾਫ ਕਰਤੇ ਗਰੀਬ ਗਰੂਬੇ ਦੇ ਸਭ।
ਹੂੰ। ਠੀਕ ਹੈ।
ਹੋਰ ਜੀ, ਫਿਰ ਬੁੜੀਆਂ ਦਾ ਕਿਰਾਇਆ ਹੁਣ ਮਾਫ ਕਰੂਗਾ ਕਹਿੰਦਾ।
ਅੱਛਾ।
ਹਜ਼ਾਰ ਰੁਪਏ ਵਾਲਾ ਉਹ ਵਿੱਚ ਹੀ ਲਾ ਦੂ ਕਿਰਾਏ 'ਚ।
ਅੱਛਾ, ਵਿੱਚ ਹੀ
ਹਾਂ ਹਾਂ, ਉਹ ਕਿਰਾਏ 'ਚ ਹੀ ਆ ਜਾਊਗਾ ਕਹਿੰਦੇ।
ਅੱਛਾ, ਇਹ ਅਕਾਲੀ ਦਲ ਤਾਂ ਕਹਿੰਦਾ ਵੀ ਪੰਜਾਬ ਲੁੱਟਿਆ ਭਗਵੰਤ ਮਾਨ ਨੇ, ਤੁਸੀਂ ਦੱਸੋ।
ਐਵੇਂ ਵਾਧੂ ਗੱਲਾਂ ਨੇ ਇਹ ਤਾਂ, ਪਾਰਟੀ ਉਧਰੋਂ ਦੀ ਨਿੰਦੀ ਹੈ, ਉਧਰੋਂ ਦੀ ਨਿੰਦੀ ਜਾਂਦੇ ਪਾਰਟੀਆਂ।
ਅੱਛਾ।
ਹਾਂ, ਕੋਈ ਕੋਈ ਲੁੱਟਿਆ ਨਹੀਂ, ਜਿਹਨੇ ਇਹ ਲੁੱਟਿਆ ਤਾਂ ਇਹਨਾਂ ਨੇ ਸਾਰਾ ਪੰਜਾਬ ਬਾਦਲ ਕਿਆ ਨੇ ਖਾ ਕੇ ਲੁੱਟ ਕੇ ਥਰਮਲ ਇਹਨਾਂ ਨੇ ਛੱਡਿਆ ਕੋਈ ਬਠਿੰਡੇ ਵਾਲਾ, ਬੁਢਲਾਡੇ ਵਾਲਾ ਗੰਨਾ ਮਿਲ ਇਹਨਾਂ ਨੇ ਵੇਚਤਾ। ਹੋਰ ਦੱਸੋ, ਤਾਗਾ ਫੈਕਟਰੀ ਤੀ ਜਿਹੜੀ ਮਾਨਸਾ, ਇੱਥੇ ਲੱਖਾਂ ਕਰੋੜਾਂ ਦਾ ਰੁਜ਼ਗਾਰ ਚੱਲਦਾ ਸੀ ਗਰੀਬ ਗੁਰਬੇ ਦਾ, ਉਹ ਵੇਚ ਕੇ ਖਾ ਗਏ।
ਅੱਛਾ।
ਹਾਂ ਜੀ।
ਅੱਛਾ।
ਹਾਂ ਜੀ।
ਕੁੱਲ ਮਿਲਾ ਕੇ ਹਵਾ ਕੀ ਕਹਿੰਦੀ?
ਹਵਾ ਦਾ ਜੀ ਭਗਵੰਤ ਮਾਨ ਦੀ ਹੈ।
ਅੱਛਾ, ਤਾਂ ਤੁਸੀਂ ਸੁਣਿਆ ਵੀ ਪਿੰਡ ਦੇ ਲੋਕ ਕੀ ਕਹਿੰਦੇ ਨੇ। ਭੁਪਾਲ ਖੁਰਦ ਖੜੇ ਆ, ਬਜ਼ੁਰਗਾਂ ਨੇ ਆਪਣੀ ਰਾਏ ਦੱਸੀ ਆ। ਆਪਣੀ ਰਾਏ ਕਰਿਓ ਤੁਸੀਂ ਕਮੈਂਟਾਂ 'ਚ ਸਾਂਝੀ। ਮਿਲਦੇ ਆ ਇੱਕ ਨਵੀਂ ਸਾਥ ਨਵੀਂ ਵੀਡੀਓ ਦੇ ਨਾਲ। ਧੰਨਵਾਦ।